ਪਹਿਲਾਂ ਮੈਂ ਮਰਦਾ।
ਓਏ ਭਾਈ, ਨਾ ਤਾਂ ਮਰੇ ਨਾ ਮਰੇ, ਕਿਤੇ ਤੁਸੀਂ ਨਾ ਮਰ ਜਿਓ।
ਬਾਈ ਤੇਰੀ ਵੇਚ ਕੇ
ਬੱਕਰੀ ਲੈ ਦਾ ਸਾਡਾ ਸਰਜੂ ਬੱਕਰੀ।
ਆਪਦਾ ਸਾਂਭ ਕੇ ਲਿਓ, ਹਾਂ ਸਾਡਾ ਕੋਈ ਸਰਜੂ।
ਉਹ ਘਰੋਂ ਖੜੀਆਂ, ਉਹ ਨਜ਼ੀਰ ਬਾਈ ਘਰੋਂ ਖੜੀਆਂ, ਇਹ ਘਰੋਂ ਖੜੀਆਂ ਪੱਠਾਂ ਸਾਰੀਆਂ।
ਆਹੋ, ਇਹ ਤਾਂ
ਇੱਕ ਪੱਠਾ ਬਾਈ, ਬਾਈ ਇੱਕ ਪੱਠਾ ਇਹਨੂੰ ਇੱਧਰ ਪਾ ਲਾ, ਪੈਂਦ ਪਿਆ ਸਰਾਣੇ ਪਿਆ।
ये तो गलत बात है यार, देखना तो चाहिए तेरे को।
ਓਏ ਆ ਤੰਬੂ ਖਿੱਚੀ।
देख टीका लगाओ उसको, उधर जाके वो कर रही हो।
ਓਏ ਤੇਰਾ ਨਾਮ ਕੀ ਆ? ਅਹ ਜੱਸੀ ਤੰਬੂ ਖਿੱਚ।
ਅੱਛਾ ਆਹ ਪੱਠਾ, ਉਹ ਦੂਸਰੀ ਉਹ ਹੋ ਗਈ।
ਇਹ ਤਾਂ ਤੰਦ
देखो तीनों को निकालिए जरा साइड को, कौन कौन सी चार।
ਇੱਕ ਆ ਸੀ।
ਇੱਕ ਤਾਂ ਹੈਗੀ ਉਰੇ ਲੈ ਗਿਆ ਇਹਨੂੰ।
ਇੱਕ ਆ ਦੋ ਆ ਖੜੀ ਆ ਤੇ ਇੱਕ ਆ ਖੜੀ ਆ ਜੀ, ਇੱਕ ਆ ਖੜੀ ਆ, ਇੱਕ ਆ ਸੀ, ਇੱਕ ਉਹ ਖੜੀ ਆ।
ਉਰੇ ਲਿਆ ਉਹ ਵੀ ਫੜ ਕੇ ਲਿਆ।
नहीं नहीं,
ਆਹਾ ਆ ਆ।
ਹੂੰ, ਦੰਦ ਥੋੜੇ ਕਸੇ ਆ, ਕਸੇ ਆ ਥੋੜੇ ਦੰਦ।
ਆ ਦੇ।
बाल वैसे हुए तो क्या करेंगे इसको लेने।
ਆ ਦੇਖੀ।
ਲੋ ਕੱਢੀ ਮਾੜਾ ਜਿਹਾ।
ਬੰਦ ਹੋਏ ਪਏ ਨੇ।
ਇਹਦੇ ਵੀ ਇਹਦੇ ਵੀ ਕਸੇ ਹੋਏ ਆ। ਆ ਇੱਕ ਸੋਰੀ ਨਵੀਂ ਲਾ ਦੇ।
ਇਧਰ ਅੱਡ ਕੱਢ ਕੇ ਦੇਖ ਲਓ।
ਆ ਠੀਕ ਆ, ਆ ਠੀਕ ਆ।
उधर निकाल लो, उधर क्या है।
ਇੱਧਰ ਕਰ ਲਓ।
ਉਰੇ ਲੈ ਕੇ ਆ ਕੱਲ ਫੜ ਓਏ।
गलती तो उनकी है ना, उनको बोलने वहां रुका दो तो वहां भी रुका ही नहीं उन्होंने।
ਉਹਨੂੰ ਉੱਥੇ ਲਗਾ ਦਿੰਦਾ ਤਾਂ ਬਾਅਦ ਹੀ ਇਹਨੇ ਕਰਦੇ ਆ ਤੇ ਭੱਜ।
ਓਏ ਘਰੋਂ ਖੜੀਆਂ, ਉਹ ਨਜ਼ੀਰ ਬਾਈ ਘਰੋਂ ਖੜੀਆਂ, ਇਹ ਘਰੋਂ ਖੜੀਆਂ ਪੱਠਾਂ ਸਾਰੀਆਂ।
ਆਹੋ, ਇਹ ਤਾਂ
तो
ਇੱਕ ਪੱਠਾ ਬਾਈ, ਬਾਈ ਇੱਕ ਪੱਠਾ ਇਹਨੂੰ ਇੱਧਰ ਪਾ ਲਾ, ਪੈਂਦ ਪਿਆ ਸਰਾਣੇ ਪਿਆ।
उसकी भी लाता हूँ अभी उनतीस की।
ਚੰਗੀਆਂ ਨੇ, ਘਰੇ ਖੜੀਆਂ ਨੇ।
ਚੱਲ ਤੈਨੂੰ ਸਸਤੀਆਂ ਮਿਲੀਆਂ ਹੋਣੀਆਂ।
सस्ती नहीं है, साठ हजार रुपए के लिए बेचा रहा हूँ।
ਕਿੰਨੇ ਦੀਆਂ ਲੈ ਲਈਆਂ?
साठ हजार की तो लेंगे थोड़ा ही, अभी तो अपनी पसंद करनी है। तो पूछेंगे भाई इसमें है क्या पसंद है अपने तो।
ਕੋਈ ਗੱਲ ਹੋ ਗਈ।
गल गया ऐसे थोड़े ले लेंगे हम, इनका पैरा लाता सब देखना।
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ ਲਵੋ, ਆਪਦੇ ਪੁੱਗਦੇ ਨਹੀਂ ਹੈਗੇ। ਨਹੀਂ, ਅਸੀਂ ਨਹੀਂ ਕਹਿੰਦੇ।
पैसे की पुगने की बात नहीं, दाता उनने छह छह दांता बस दसी, सारी दांता कसी है।
ਸਾਡੇ ਨਾਲ ਚਾੜੀਆਂ ਨੇ ਬੰਦੇ, ਸਾਡੇ ਨਾਲ ਤਾਂ ਚਾੜੀਆਂ ਨੇ ਸਾਨੂੰ ਤਾਂ। ਸਾਡੇ ਨਾਲ ਤਾਂ ਚਾੜੀਆਂ ਨੇ, ਸਾਡੇ ਗੱਲ
ਫੜੀ ਫੜੀ ਬਾਈ, ਇੱਧਰ ਨਾ ਜਾਣਾ।
ਛੇ ਛੇ ਦੰਦ
हाँ
ਸਾਨੂੰ ਪੁੱਛਦੇ ਨਾ ਵੀ ਤੁਸੀਂ ਕਹਿ ਕਹਿ ਦੰਦ ਨੇ, ਤਾਂ ਅਸੀਂ ਤੇਰੇ ਫਿਰ ਦੱਸਦੇ ਨਹੀਂ ਕਲੀਅਰ।
बोले छह छह दांत दसा उसने मेरे को,
ਅੱਠ ਅੱਠ ਦੰਦ ਵੈਸੀ ਵੀ ਦੋ ਨੇ ਤਾਂ
ਜਾਣ ਦੇ, ਛੱਡ ਦੇ।
ਕਸੇ
ਦੰਦ ਘਸੇ।
छह छह दांत दसी उसने मेरे को।
ਆ ਤਾਂ ਬੜੀ ਛੱਡੀ ਮੜਾ।
ਆ ਚੈੱਕ ਕਰ ਸਾਡੇ ਨਾਲ ਤਾਂ ਚਾੜਦੇ ਆ ਬਾਈ।
वैसे पे ही दांत दोनों। दो ठीक है, उसमें दो ले लेंगे भाई। तू छह छह दांत दसा, ये तो आठ आठ दांत बकरी घसी भी दांत है। तू छह छह दांत बताए।
ਕੀ ਹੋ ਰਿਹਾ? ਉਹ ਥੋੜਾ ਬਹੁਤਾ ਊਂ ਸੋਚ ਇਹਦੇ ਨਾਲ ਸੋਚ ਸੁੱਜ ਗਿਆ, ਸੁੱਜ ਗਿਆ ਹੋਣਾ ਮਾੜਾ ਮੋਟਾ।
क्या रुपए के दस दांत देख रहे हो? पैसे दस ना,
ਦੋ ਦੰਦ ਆ।
सात हजार दे दो, आठ हजार रुपए दे देंगे। वो नहीं करा सुबह सुबह देख ले, दो दांत वही पे ही बल्ली भी है, कान भी सोट है।
ਚਾਹੇ ਦੋ ਰੁਪਏ ਨਹੀਂ ਹੋਣੀ ਬਾਈ।
ਕਿਉਂ ਕੀ ਗੱਲ, ਗੁੱਸਾ ਕਦੋਂ ਕਰਦਾ?
ਨਹੀਂ ਹੋਣੀ ਨਹੀਂ, ਫਾਇਦਾ ਕੀ ਹੈ ਭਰਾਈਆਂ ਕਰਨ ਦਾ?
ਅਰੇ ਨਹੀਂ ਹੋਣੀ ਨਹੀਂ, ਨਹੀਂ ਹੋਣੀ ਨਹੀਂ।
ਗੁੱਸਾ ਤਾਂ ਕਾਹਦਾ, ਗੁੱਸਾ ਨਹੀਂ ਹੈ।
ਯਾਰ ਕੰਮ ਨਿਬੇੜੋ ਜਾਇਜ਼ ਦੱਸੋ ਨਾ ਗੱਲ। ਜਿੰਨੇ ਦਾ ਧਾਨਾ ਉਹਨਾਂ ਦਾ ਕਹਿ ਰਹੇ ਬੋਣ ਦਾ ਟਾਈਮ ਆ, ਗੱਲ ਨਿਬੜਦੀ ਹੈ ਯਾਰ।
बोनी का टाइम है देख। ਤੁਸੀਂ ਪੈਸੇ ਦੇਣ ਵਾਲੀ ਗੱਲ।
ਇਹ
ਕਿੰਨੇ ਪੈਸੇ ਲਾਏ ਜੀ?
ਨਹੀਂ, ਇਹ ਵੀ ਜਾਇਜ਼ ਕਰਾਂਗੇ, ਉਹ ਵੀ ਤੁਸੀਂ ਵੀ ਜਾਇਜ਼ ਕਰੋ ਨਾ।
ਕਿੰਨੇ ਲਾਇਆ ਤੁਸੀਂ? ਹੈ
आठ हजार लगा दे।
ਆ ਫੜੀ, ਆ ਫੜੀ। ਇੱਕ, ਦੋ,
ਦੇਖੋ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
सूझ रहा, देख ले कर लेंगे उसका। कान सूझ रहा है।
ਇਹਦੇ ਟੀਕਾ ਲੱਗੂਗਾ, ਸੀ ਪੀ ਐਮ ਦਾ ਟੀਕਾ। ਅੱਠ ਹੋ ਗਈ। ਚੱਲ ਯਾਰ ਬਾਬਾ, ਮੈਂ ਹੁਣ ਸੌ ਦੋ ਸੌ ਦਾ ਪਹੁੰਚਾਂਗਾ।
ਨਹੀਂ ਨਹੀਂ ਵੀਰੇ,
ਫੜ ਲੈ ਯਾਰ।
ਉਹ ਨਹੀਂ, ਮੈਂ ਖਾ ਲੈ।
ਯਾਰ ਬੋਣੀ ਕਰਨੀ ਕਾਹਨੂੰ ਤੂੰ ਉਹ ਕਰਦਾ?
ਪਰ ਅਸੀਂ ਵੀ ਬੋਣੀ ਕਰਨੀ ਆ।
ਤੇਰਾ ਕਿੱਥੇ
ਆ ਫੜ, ਆ ਫੜ,
ਨਹੀਂ, ਮੈਂ ਖਾ ਨਹੀਂ
ਮਾਨ ਆ?
ਆ ਫੜ ਯਾਰ, ਪੰਜ ਦੇ ਯਾਰ, ਚੱਲ ਚੱਕ ਬਸ।
ਨਹੀਂ ਨਹੀਂ, ਉਹ ਨਹੀਂ, ਮੈਂ ਖਾ ਨਹੀਂ ਨਹੀਂ ਨਹੀਂ, ਮੈਂ ਖਾ ਮੰਨ ਜਾ ਗੱਲ।
ਓਏ ਕਾਹਨੂੰ ਯਾਰ, ਬਾਹਲਾ ਹੀ ਯਾਰ ਤੂੰ ਤਾਂ ਹੋ ਗਿਆ।
ले
ਉਹ ਸਹੀ ਹੈ, ਦੇ ਦੇ ਯਾਰ, ਨਿਬੇੜ ਦੇ ਕੰਮ ਹੁਣ।
ਦਸ ਹਜ਼ਾਰ ਰੁਪਈਆ ਤੈਨੂੰ ਲਈ ਜਾਂਦੇ ਆ।
और क्या?
ਕਰਦੇ ਯਾਰ, ਬਾਰਾਂ ਨਹੀਂ ਜਾਂਦਾ ਗਾਂ ਵਾਸਤੇ ਬੰਦਾ
ਉਹ ਚੰਗੇ ਆ।
ਹੈਲੋ
ਮਿਲਦਾ ਰਹਿੰਦਾ। ਪਰਚੀ ਦੇ ਦਿਆਂਗੇ ਅਸੀਂ, ਉਹ ਪਰਚੀ ਦੇ ਦਿਆਂਗੇ, ਕੰਮ ਨਿਬੇੜ ਦਾ।
ਹੈਲੋ, ਕਲਮ
ਪਾਸੀ ਨਾ ਲੱਗੀ।
ਬਸ ਕੋਈ ਨਹੀਂ, ਬੋਣ ਦਾ ਟਾਈਮ ਆ ਯਾਰ।
ਉਹ ਦਿਓ
ਆ ਤਾਂ
ਆ ਗਿਣਾ ਦੋ, ਗਿਣਾ ਦੋ, ਦਸ ਗਿਣਾ ਦੋ, ਪਰਚੀ ਕਰਾ ਦਿਆਂਗੇ।
ਕੌਣ ਲੈ ਕੇ ਆਇਆ? ਆਓ ਲੈ ਲੈਣੇ, ਫੜ ਲੈਣੇ ਡੋਲੂ।
ਭਾਈ ਸਾਹਿਬ,
ਮੈਂ ਤਾਂ ਕੁਛ ਨਹੀਂ ਕਿਹਾ।
ਉਹ ਦੇ ਦੇ ਯਾਰ, ਉਹਦੀ ਫੌਲੀ ਤੇਰੇ ਮਾਨ ਨਾਲ ਯਾਰ, ਕੋਈ ਵੱਡੀ ਗੱਲ ਆ ਹੁਣ?
ਅੱਛਾ ਅੱਛਾ ਅੱਛਾ, ਹਾਂ
ਪਸ਼ੂ ਨਾਲ ਥੋੜੀ ਗੱਲ ਹੁੰਦੀ ਇੱਕ ਨਾਲ।
ਹਾਂ, ਠੀਕ ਆ, ਠੀਕ ਆ, ਮੈਂ ਕਹਿਣਾ
ਬਾਰਾਂ ਨੂੰ ਦੇਵਾਂਗੇ ਜੇ ਪੱਠ ਲੈ ਕੇ ਜਾਣੀ ਹੈ ਤਾਂ ਲੈ ਜਾ।
ਉਹ ਨਿਬੇੜ ਦੇ ਮਾਨ,
ਇਹੀ ਮੈਂ ਕਹਿਣ ਲੱਗਿਆ ਸੀ।
ਜਿਸ ਤਰ੍ਹਾਂ ਚਿੱਤ ਮੰਨਦਾ ਲੈ ਜਾ, ਨਹੀਂ ਰਹਿਣ ਦੇ।
हाँ
ਕੰਨ ਨੂੰ ਵੀ ਰੋਟੀ ਵਰਗਾ ਹੋਇਆ।
ਸਾਰਾ ਕੁਝ ਤੇਰੇ ਸਾਹਮਣੇ ਆ।
ਤੇਰੇ ਕੋਲੇ ਆ ਸੀ।
ਇੰਨੇ ਨੂੰ ਹੋਊਗੀ, ਜੇ ਲੈ ਕੇ ਜਾਣੀ ਆ ਲੈ ਜਾ, ਪਾ ਕੇ ਨਹੀਂ ਖੜੀ ਆ।
ਉਹ ਭਾਈ ਸਾਹਿਬ
ਤੈਨੂੰ ਵੀ ਦੱਸ ਦੇ।
चार
ਗਿਆਰਾਂ ਦੀ ਹੋ ਗਈ।
छः ने क्या फायदा का?
ਆਹੋ, ਇਹ ਗੱਲ ਹੈ, ਕੋਈ ਫਾਇਦਾ ਦੋਂਦੀ ਹੋਈ ਪਈ ਆ।
आठ नौ दस
ਰੱਖਿਆ ਹੋਇਆ ਨਹੀਂ ਹੁੰਦਾ ਕਦੋਂ
ग्यारह, ठीक है। मैंने कहा मोड़ लेगा नहीं देखा।
ਨਹੀਂ, ਮੈਂ ਮੈਂ ਕਿ ਤੈਨੂੰ
ਯਾਰ ਪੰਜਾਹ।
दस हजार रुपये लगे, दो दांत दोनों, दो दांत दोनों
ਲਿਆ ਸਮਝ ਉਹਨਾਂ ਦੇ ਇਧਰ ਬੱਚਾ ਵੇਖ ਤੂੰ, ਮੈਂ ਤਾਂ ਤਥਾ ਮੂੰਹ ਨਹੀਂ ਦੇਖਿਆ ਕਿੱਥੇ
ਖੱਸੀ ਆ ਅੰਡਲਾ
ਉਹ ਭਾਈ ਸਾਹਿਬ ਆਈਓ ਨਾ ਉਰੇ।
ਬੱਚਾ।
जो कह गया
ਯਾਰ, ਹੈ ਤਾਂ ਠੀਕ ਆ, ਲੈ ਯਾਰ ਅੰਡਲੀ ਆ।
ਸਿੰਘਾ।
ਨਹੀਂ, ਅੰਡਲਾ ਥੋੜ੍ਹਾ। ਘਰੋਂ ਖੜਾ ਆ ਮਾਲ ਵਾਲਾ ਵਾ।
ਬੱਕਰੇ ਤੇਰੇ ਸਾਹਮਣੇ ਤਾਂ ਬੱਕਰੇ ਦੇ ਵਿੱਚ ਫਿਰਦਾ ਬੱਕਰੀਆਂ ਵਾਲਾ ਬੱਕਰੀਆਂ ਵਾਲਾ ਦੇਖ ਬੱਚਾ।
ਹਾਂ, ਮੈਂ ਕਿਹਾ ਕੀ ਨੇ ਕੀ ਕਹਿੰਦਾ? ਕੋਈ ਨਹੀਂ ਕਰਦਾ,
ਮੈਂ ਤਾਂ ਉਹਨੂੰ ਕੋਈ ਮੋਢੀ ਨਹੀਂ ਕਰਾਂ, ਆਪਣੇ ਕੋਈ ਗੱਲ ਕਰਦੇ ਹੋਰ ਤਾਂ ਭਾਵੇਂ ਚੌਵੀ ਮੰਗਣੀ, ਪੱਚੀ ਮੰਗਣੀ, ਸਾਢੇ ਪੰਦਰਾਂ ਦਾ ਬੱਚਾ ਪਾ ਕੇ ਲੈ ਜਾ। ਮੈਂ ਕਿਹਾ ਦਾ ਟਾਈਮ ਆਪ ਉਹੀ ਗੱਲ ਨਹੀਂ ਪਾੜਾ।
ਫਰਕ ਵੀ ਬੜਾ, ਹਾਂ, ਪਾੜਾ ਹੀ ਬੜਾ।
ਹੁਣ ਜੇ ਤੁਸੀਂ ਤੁਸੀਂ ਬੜਾ ਪਾੜਾ ਇਹ ਦੱਸ ਤੂੰ ਬਈ ਉਹ ਤੇ ਮੁੱਲ ਕਰਾ ਲਈ ਤੇ ਤੈਨੂੰ ਵੀਹ ਹਜ਼ਾਰ ਪੱਚੀ ਨਾ ਕਰਿਆ ਤਾਂ ਕਿਸੇ ਨੇ
ਚੱਲ
ਹੈ ਜਾ।
ਦੇ ਦੋ ਇਹਨੂੰ ਪੈਸੇ ਜੀ। ਕਿੰਨੇ
ऐसे यार बारह हजार रुपया बताया पंद्रह हजार मांगे कोई गलत तेरा दो दांत कौन
ਹੈ ਸਾਲਾ ਪੇਟੀ ਜੀ ਹੈ ਹੈ ਮਾਂ
ਸਾਢੇ ਪੰਦਰਾਂ ਤਾਂ ਤੂੰ ਕਿਹਾ ਮੈਂ ਛੱਡ
लेगा बता।
ਦੋ ਦੰਦਾ
हाँ फिर
ਹਾਂ ਦੋ ਦੰਦ ਦੇ ਹੁਣ ਮੈਨੂੰ।
ਯਾਰ ਪੈਸੇ ਯਾਰ ਦੇ ਲੈ ਯਾਰ, ਐਨ ਕਿਦਣ ਬਾ ਦਿੰਦਾ ਰੋਟੀ?
करो बकरी देखो डब्बे की तो
ਓ ਆ ਦੇ ਭਰਾ ਯਾਰ, ਕਾਹਨੂੰ ਉਹ ਕਰਦਾ ਹੈ?
ਬੱਚਾ ਇਹ ਤਾਂ ਕਸਾਈ ਦਾ ਮੁੱਲ, ਕਸਾਈ ਵਜਨ ਦਾ ਮੁੱਲ ਵੀ ਨਹੀਂ ਲਾਉਂਦਾ, ਵਜਨ ਦਾ ਮੁੱਲ ਵੀ ਨਹੀਂ ਲਾਉਂਦਾ।
ਪੰਜ ਚਾਰ ਸੌ ਰੁਪਏ ਦਾ, ਪੰਜ ਚਾਰ ਸੌ ਉਹ ਨੋ ਕਿੰਨੇ ਮੈਂ ਵਜਨ ਦਾ ਮੁੱਲ।
ਹੁਣ ਆਪਾਂ ਨਿੱਤ ਇਹੀ ਕੰਮ ਕਰਦੇ ਆ, ਇਹਦਾ ਕਸਾਈ ਵੀ
ਚਾਚਾ, ਉਹ ਚਾਚਾ, ਉਹ ਚਾਚਾ, ਵਜਨ ਕਿੰਨਾ? ਇਮਾਨਦਾਰੀ ਨਾਲ ਦੱਸੀ ਵਜਨ ਕਿੰਨਾ? ਨਹੀਂ ਦੇਣਾ ਕਰਾਂਗੇ ਸਤਾਰਾਂ ਅਠਾਰਾਂ ਕਿਲੋ, ਸਤਾਰਾਂ।
ਨਹੀਂ। ਚੱਲ ਕੋਈ ਨੀ, ਇਮਾਨਦਾਰੀ ਤੇ ਕਾਹਦੀ
ਲੋ ਜੀ, ਇਸ ਪੱਠ ਦਾ ਹੋ ਗਿਆ ਸੌਦਾ ਗਿਆਰਾਂ ਹਜ਼ਾਰ, ਜਿਹੜੀ ਇਹ ਤੋਂ ਪਹਿਲਾਂ ਦੇਖੀ ਸੀ।
ਹਾਂ ਹਾਂ
ਕੱਢ ਕੇ ਜਾ
ਹਾਂ ਹਾਂ,
ਦੇਖ ਸਕਦੇ ਹੋ।
ਤੇਰੀ ਗਿਆਰਾਂ ਦੀ ਲੈਂਦੀ ਹੈ, ਫਿਰ ਪੰਜ ਸੌ ਰੁਪਏ ਇਹਨੂੰ ਕੀ ਪਤਾ ਚੱਲ ਭੱਜਿਆ ਫਿਰ
ਉਹ ਦੱਸ ਕੀ ਕਰਦੀ ਐ ਤਾਂ ਹੁਣ ਇਦੋਂ ਘਟਦਾ ਕਿਹੜਾ ਦੇ ਦੂਗਾ?
ਹੈ।
ਨਾਲੇ ਨਾਲੇ ਮੋਰ ਨਹੀਂ ਆ, ਨਾਲੇ ਮੋਰ ਨਹੀਂ ਆ ਪੱਟ ਵਾਲੀ।
ਪੰਤਾਲੀ ਕਿਲੋ ਪੱਟ ਖੁੱਲੀ, ਚਾਲੀ ਕਿਲੋ ਤਾਂ ਉੱਪਰ।
ਇਹਦੀ ਖਾਈ ਆ।
ਆਪਾਂ ਇਹ ਕਰਦੇ
ਚਾਚਾ ਫੜੀ ਮਾਈਕ ਮੇਰਾ ਹੱਥ ਨਹੀਂ ਵਿਹਲੇ
ਹਾਂ ਭਾਈ ਸਾਹਿਬ ਦੋਨਾਂ ਦੀ ਗੱਲ ਨੇ ਫਿਰ ਕੀ ਆ।
ਭਾਈ ਬੱਕਰੀ ਪਰੇ ਫੜ ਯਾਰ ਮੇਰੀ।
ਸਾਨੂੰ ਮਾਰ ਦੋ, ਸਾਨੂੰ ਮਾਰੋ, ਤੁਸੀਂ ਬਚਾਉਂਦੇ ਰਹੋ।
ਤੈਨੂੰ ਨਹੀਂ ਮਾਰਦਾ, ਇਹ ਦੁਨੀਆ ਦਾ ਸਰੀਰ ਥੋੜ੍ਹਾ ਮਾਰੂਗਾ।
ਤੂੰ ਸਾਡੇ ਸਾਡੇ ਹੀ ਨੇਮ ਕਰ ਵੀ ਜਾਂ ਰਾਜੂ ਮਰ ਜੇ ਜਾਂ
ਹਾਂ,
ਉਹ ਗੱਲ ਸੁਣ ਮੇਰੀ ਇੱਕ,
ਲੈ ਜੇ ਮੈਂ ਤੀਹ ਦੀ ਵੇਚਾਂ, ਇਹ ਤੂੰ ਘੱਟ ਲੈ
ਅੱਲਾ ਬਈ, ਜੇ ਤੀਹ ਦੀ ਵੇਚੇ ਸੌ ਹੈ,
ਹਾਂ
ਜੇ ਤੂੰ ਘੱਟ ਵੇਚਾਂ ਕੁਛ ਨਾ, ਇਹ ਦੂਜੇ
ਕਹਿੰਦਾ ਘੱਟ ਵੱਧ ਵੇਚੂਗਾ।
ਗੱਲ ਸੁਣ ਲਾ, ਇੱਧਰ ਸੁਣ ਲਾ ਮੰਦੀ, ਮੈਂ ਬਾਈ ਤੇਈ ਚੌਵੀ ਚ ਬੱਕਰੀ ਲੈਣੀ, ਉਹ ਮਰ ਜਾਣਾ ਉਹਨੇ।
ਘੱਟ ਕੋਈ ਲੈ ਵੀ ਲਵੇ ਮੰਡੀ ਤੇ ਜਾਂ ਘਰੇ ਵੀ ਨਾ। ਤੂੰ ਐ ਕਿਵੇਂ ਲੈ ਲੇਗਾ?
ਚੱਲ ਤੁਸੀਂ ਬੱਕੀ ਲੋ ਯਾਰ, ਮੈਂ ਮਰ ਜੂ ਮਰ ਜਾ ਯਾਰ,
ਤੂੰ ਵੀਹ ਚ ਵੀ ਲੈ ਜਾਏਗਾ। ਲੈ ਫੇਰ ਵੀ ਤੂੰ ਲੈ ਕੇ ਦਿਖਾਓ ਕਹਿੰਦਾ ਬੱਕਰੀ ਕਿਹੜੀ ਆ। ਹਾਂ
ਮੈਂ ਮੈਂ ਮਰ ਜੂ ਮਰ ਜਾ।
ਮੈਂ ਯਾਰ ਬੱਕਰੀ ਨੀ ਲੈਣਾ ਨਾ, ਸੌਦੇ ਕੌਣ ਕਰਾਊ ਫਿਰ?
ਹੁਣ ਤਾਂ ਆਪਾਂ ਮਿੱਠੂ ਵੀ ਮਾਰਤਾ।
ਚੱਲ ਕੋਈ ਨਹੀਂ,
ਜਿਹੜੇ ਮੰਡੀਆਂ 'ਚ ਸੌਦੇ ਕਿਹਨੇ ਕਰਾਉਣੇ ਆ ਫਿਰ?
ਗੱਲ ਸੁਣ ਲੈ ਮੇਰੀ, ਕਾਨੂੰ ਢਾਈ ਬੈਠੇ ਢੇਰੀ।
ਮੈਂ ਭਰਾ ਬੱਕਰੀ ਨਹੀਂ ਲੈਂਦਾ, ਬੰਦਾ ਮਰ ਜਾਊਗਾ ਪਤਾ ਨਹੀਂ।
ਇਹਨੂੰ ਬੰਦਾ ਤਾਂ ਇੱਕ ਤਾਂ ਮਰੂ ਗਈ,
ਰਾਜੂ ਸੁਣ ਇੱਧਰ, ਰਾਜੂ ਵੀ ਹੁਣ ਸੁਣ ਤੇ ਲੈ ਇੱਕ ਮਿੰਟ, ਹੁਣ ਰਾਜੂ ਵੀ ਲੈ ਕੇ ਛੱਡੂਗਾ, ਅਗਲਾ ਕਹਿੰਦਾ ਆਪੇ ਮਰੂ, ਇਕੱਲਾ ਹੀ ਬਚੂਗਾ।
ਇੱਕ ਤਾਂ ਮਰੂ ਗਈ।
ਚੱਲ ਕੋਈ ਨੀ ਯਾਰ, ਜਿਹੜਾ ਜਿਹਦੇ ਮਰਨਾ ਤਾਂ ਮਰ ਹੀ ਜਾਣਾ ਯਾਰ।
ਲੈ ਬੱਕਰੀ ਪਸੰਦ ਹੈ ਤੇਰੇ, ਲੈ ਦੇ ਚੌਧਰੀ ਬੱਕਰੀ ਦੇ, ਉਹਨਾਂ ਹੱਥ ਕਰ।
ਛੋਟੇ ਕਹਿੰਦਾ ਨਾ ਮਰੀਏ ਨਾ ਜਿਉਈਏ।
ਦੱਸ ਕਰਾ ਲਾ ਬੱਕਰੀ
ਬਹੁਤੀਆਂ ਗੱਲਾਂ ਨਹੀਂ ਮੈਂ ਜਾਣਦਾ। ਬੱਕਰੀ ਦੇ ਤੂੰ ਤੇਈ ਹਜ਼ਾਰ ਦੀ।
ਚੱਲ ਕੋਈ ਨੀ, ਮੈਂ ਮਰ ਜੂ ਮਰ ਜਾ, ਤੂੰ ਦੇ ਦੇ ਯਾਰ।
ਦੇ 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 ਦੇ, ਮਰਦਾ ਮਰ ਜੇ ਯਾਰ।
ਐ ਕਿਵੇਂ ਮਰ ਜਾਏਗਾ ਯਾਰ ਤੂੰ? ਮੈਂ ਵੀ ਮਰੂ ਨਾਲ, ਤੂੰ ਕੱਲਾ ਨਹੀਂ ਮਰਦਾ, ਤੇ ਤੋਂ ਪਹਿਲਾਂ ਮੈਂ ਮਰਦਾ।
ਤੈਨੂੰ ਵੀ ਨਹੀਂ ਮਾਰਨ ਦੇਣਾ। ਠੀਕ।
ਓਏ ਭਾਈ ਨਾ ਤਾਂ ਮਰੇ ਨਾ ਮਰੇ, ਕਿਤੇ ਤੁਸੀਂ ਨਾ ਮਰ ਜਿਓ।
ਬਾਈ ਤੇ ਦੀ ਵੇਚ ਕੇ
ਬੱਕਰੀ ਲੈ
ਹਾਂ,
ਆਪਦਾ ਸਾਂਭ ਕੇ ਲਿਓ।
ਦਾ ਸਾਡਾ ਸਰਜੂ, ਬੱਕਰੀ ਲੈ ਦਾ ਲੈ ਦਾ।
ਹਾਂ ਸਾਡਾ ਕੋਈ ਸਾਜੂ ਤੇ ਨਾ
ਮੈਨੂੰ ਪਤਾ ਕਿਉਂ ਅੜਕ ਵਪਾਰੀ ਆ, ਕਸਿਆ ਹੋਇਆ ਪੂਰਾ।
ਹਾਂ ਬੰਦ ਕਰੀ ਬੰਦ ਕਰ ਦੋ।
ਟੂਟੀ ਟਾਟੀ ਵਾਲੀ ਪੱਗ ਬੰਨ ਕੇ ਖੁੰਡਾ ਸੋਟੀ ਦੀ ਪਾਈ ਵਾਲੀ ਸੁੰਬਾਂ ਵਾਲੀ ਤਾਸੀ ਹੈ ਥੱਲੇ ਬਬਲੀ ਜੋ
ਬੰਦ ਹੋ ਗਿਆ ਰੋਡ ਵੀ, ਰੋਡ ਵੀ ਮੇਰੀ।
ਹਾਂ ਹੈਂ
ਕਰਦੀ ਹੈ ਸੌਦਾ। ਕੋਟੇਗਾ ਕੋਟੇਗਾ ਬਦੇ ਸੌਂ ਖਾਏ ਤਾਂ
ਆ ਆ ਗਿਆ, ਆ ਗਿਆ, ਲੈ ਗਿਆ।
ਨਹੀਂ ਮੈਂ ਕਿਹਾ ਬਿਲਕੁਲ ਚਾਲੀ ਹਜ਼ਾਰ
ਸੌਦੇ ਨਹੀਂ ਹੁੰਦੇ, ਸੌਂ ਖਾਏ
ਫੌਜਾਂ ਨਵੇੜ ਦੇ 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 ਫੌਜੀਆ।
ਮੰਗਿਆ ਮੈਂ ਕਹਿੰਦਾ ਸੌ ਖਾਨਾ
ਹੈਂ
ਸੌਂ ਖਾਏ ਤਾਂ ਸੌਦੇ ਨਹੀਂ ਤਾਂ ਪੂਰੀ
ਨਹੀਂ ਦੇਣੀ,
ਕੋਈ ਨਾ, ਮਰਦੇ ਨਹੀਂ
ਪੱਚੀ ਦੀ ਦੇਣੀ ਹੈ,
ਨਹੀਂ ਦੇਣੀ।
ਹੈਗੇ
ਪੂਰੀ ਪੱਚੀ ਦੀ।
ਮੈਂ ਤਾਂ ਅੱਠ ਸਾਢੇ ਉਨੱਤੀ ਦੀ ਨਹੀਂ ਦੇਣੀ।
ਨਾ, ਬਸ ਰਾਜੂ ਬਸ ਰਹਿਣ ਤੋਂ ਬੰਦ ਰਹਿਣ ਦੇ, ਰਹਿਣ ਦੇ।
ਕੋਈ ਗੱਲ ਨਹੀਂ, ਪਾਈ ਨਾ ਜਿੰਨਾ ਚਿਰ ਚੱਲਦੇ ਨਹੀਂ ਮਾਲਕ ਆਪਾਂ ਕਾਹਨੂੰ ਮੈਂ ਧੱਕੇ ਨਾ ਦੇਣੀ।
ਨਹੀਂ ਬੁਝਾਲਣ ਦੀ, ਬਸ ਜਿੰਨੀ ਚੀਜ਼ ਹੈ ਉਨੀ ਦੀ ਲਵਾਂਗੇ ਮੰਦੀ
ਹਾਂ ਨਹੀਂ ਆਪਾਂ ਨੂੰ ਪਤਾ ਨਹੀਂ, ਆਪਾਂ ਨੇ
ਨਾਲੇ ਬੰਦਾ ਮਰ ਜੂ ਵਿਚਾਰਾ।
ਚੱਲ ਮਾਤਾ, ਉਹ ਮੇਰੇ ਮੇਰੇ ਥੋੜੇ ਕਹੇ ਮੈਂ ਮਰਦਾ ਨਹੀਂ ਹੈਗਾ ਯਾਰ।
ਜੇ ਇੰਨੇ ਦੀ ਲੈਣੀ ਆ ਬੰਦਾ ਵੀ ਮਰ ਜੂ ਬਈ।
ਪੱਚੀ ਹਜ਼ਾਰ ਦੀ ਬੱਕਰੀ ਦੇਣੀ
ਨਹੀਂ ਦੇਣੀ।
ਨਹੀਂ ਬਸ ਠੀਕ ਹੈ ਰਾਜੂ, ਤੈਨੂੰ ਵੀ ਦੇ ਲੈ ਚੀਜ਼ ਗਈ।
ਕਿਉਂ ਵੀ ਨਾ ਮਰ ਜਾਣ।
ਕੋਈ ਨਹੀਂ, ਜਿਉਂਦੇ ਰੱਖ ਇਹਨਾਂ ਆਪਾਂ ਕਾਹਨੂੰ ਮਾਰ।
ਜੇ ਸਾਨੂੰ ਊਂ ਕਹਦੇ ਅਸੀਂ ਮਰ ਜਾਂਗੇ, ਸਮਝਿਆ ਕਿ ਨਹੀਂ?
ਪੰਜ ਸੌ ਹੋਰ ਪਤਾ ਯਾਰ, ਜੇ
ਨਹੀਂ ਮੈਂ ਕਹਤਾ ਹੈ ਦੋ ਹਜ਼ਾਰ
ਸਾਢੇ ਛੱਬੀ,
ਉਹ ਨਾ ਲਊ ਮੈਂ ਪਾ ਦੂੰ ਪੰਜ ਸੌ।
ਚਾਹੇ ਦੋ ਹਜ਼ਾਰ ਪਾਇਆ ਤਾਂ ਵੀ ਕਰ
ਸਾਢੇ ਛੱਬੀ ਦੀ ਹੋ ਗਈ।
ਨਹੀਂ ਪਾਉਣੀ ਉਹਨੇ, ਉਹ ਜੇ ਮੈਨੂੰ ਪਤਾ ਮੰਦੀ ਦਾ ਦੇਖਿਆ ਹੋਇਆ ਮੇਰਾ, ਇਹ ਮੰਦੀ ਡੇਢ ਕਹਿਣ ਵਾਲਾ ਵਾ।
ਚਾਹੇ ਪਾਸ ਕੇ। ਮੈਂ ਤਾਂ ਦੱਸਿਆ ਵੀ ਸਾਡੇ ਆਪਾਂ ਤੀਹ ਤੋਂ ਬਾਹਰ ਹੋ ਗਏ ਹੋਊਗੀ ਲਿਖਾਈ ਲਖੂਈ ਜੋ ਤਾਂ ਕਹਿ ਹੀ ਦਿੱਤਾ ਤੁਹਾਨੂੰ ਬੱਕਰੀ ਵੇਚਣ ਦਾ ਆਪਾਂ ਨੂੰ ਬੜਾ ਕਰ
ਲੈ ਬਸ ਰਹਿਣ ਦੇ ਬਸ। ਹੈਂ ਨਾ ਰਹਿਣ ਡੈਡੀ ਨਾ, ਆਪਾਂ ਕਾਹਦਾ ਸੌਦਾ ਲੈਣਾ।
ਓਕੇ ਤਾਂ ਖੜਾ ਦੀ ਮੁੱਲ
ਨਹੀਂ ਨਹੀਂ, ਲੋੜ ਨਹੀਂ ਹੈਗੀ, ਉਦੋਂ ਉੱਤੇ ਹੈ ਨਹੀਂ ਹੈਗਾ, ਉਦੋਂ ਉੱਤੇ ਹੈਗਾ।
ਖੜ ਜਾ ਤੂੰ ਟੇਕਦਾ ਸੀ ਟੇਕ ਬੱਕਰੀ ਜਾਊਗੀ।
ਹੱਥ ਕਰੀ ਸਰਦਾਰਾ। ਅਠਾਈ ਹਜ਼ਾਰ ਦੀ ਦਿੰਨੇ ਚੱਕ ਸਾਈ ਪੁੱਠੀ।
ਨਹੀਂ ਦੇਣੀ ਨਾ। ਮੈਂ ਕਿਹਾ ਜਮਾ ਹੀ ਨਹੀਂ ਆਏ ਤਾਂ ਕੋਈ ਚੱਕਰ ਨਹੀਂ, ਮੈਨੂੰ ਚਾਹੇ ਉਨੱਤੀ ਵੀ ਕਹੇ, ਮੈਂ ਫੇਰ ਵੀ ਨਹੀਂ ਦਿੰਦਾ।
ਹੁਣ ਤੁਸੀਂ ਤੁਸੀਂ ਵੀ ਸਹੁੰ ਲੱਗੇ ਤੁਹਾਨੂੰ ਜੇ ਚੋਰੀਆਂ ਸੌਦਾ ਦਾ।
ਇੱਕ ਸੌਂਤ ਲੈ, ਨਹੀਂ ਚੋਰੀ ਨਹੀਂ ਸੌਦਾ ਲੈਂਦੇ। ਬੱਕਰੀ ਲੈ ਲਾਂਗੇ ਤੀਹ ਹਜ਼ਾਰ ਰੁਪਏ ਦੀ, ਸੁਣ ਲਾ ਮੇਰੀ ਗੱਲ, ਇਹਦੀ ਸਹੁੰ ਵੀ ਪੂਰੀ ਹੋ ਜੂਗੀ।
ਹਾਂ ਹਾਂ,
ਇਹਨੂੰ ਕਹ ਦੋ ਹਜ਼ਾਰ ਰੁਪਏ ਛੋਟ ਕਰ ਦੇ, ਪੁੱਛ ਲੈ ਯਾਰ।
ਨਹੀਂ ਵੀ ਰਹਿਣ ਦੇ।
ਪੰਜ ਸੌ ਕਰ ਦੇਗਾ ਸਾਡੇ ਕਹੇ ਤੋਂ, ਸਾਡੇ ਕਹੇ ਤੋਂ ਪੰਜ ਸੌ ਕਰ ਦੇਗਾ, ਸਾਡੇ ਕਹੇ ਤੋਂ ਪੰਜ।
ਆ ਫੜੀ ਮੇਰੇ ਬਲੈਤੀ, ਬਲੈਤੀ ਆ ਫੜੀ, ਆ ਫੜੀ। ਨਾ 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 ਨਾ, ਓ ਨਹੀਂ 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 ਨਹੀਂ, ਉਹ ਤਾਂ ਯਾਰ ਇਸ ਤਾਂ ਉਹ ਉਹ ਸਹੁੰ ਵੀ ਪੂਰੀ ਕਰਦੇ ਆ।
ਚੱਲ ਕੋਈ ਮੈਂ ਨਹੀਂ ਮਾਰਦਾ ਯਾਰ।
ਇੱਧਰ ਸੁਣ, ਬੰਦਾ ਵੀ ਬਚਾਉਂਦੇ ਆ, ਬੱਕਰੀ ਵੀ ਲੈਂਦੇ ਹਾਂ।
ਨਹੀਂ ਨਹੀਂ, ਰਹਿਣ
ਚੱਲ ਮਦਰ ਨਾ ਤੁਹਾਡੇ ਕਹੇ ਮਰਾ ਯਾਰ, ਤੁਸੀਂ ਬੱਕਰੀ ਲਓ ਯਾਰ।
ਆ ਕਿਹਦਾ ਵਾ? ਮੈਂ ਲੈ ਫੜੀ।
ਨਹੀਂ ਨਹੀਂ ਸਹੀ ਗੱਲ ਆ।
ਲੈ ਮੁੱਲ ਤੇਰੀ ਦਾ ਪੂਰਾ ਲਾਤਾ, ਹੁਣ ਤੂੰ ਵੇਚਦਾ ਰਹੀਂ।
ਹਾਂ ਬਾ ਕੋਈ ਨੀ।
ਕਿਉਂ ਵੀ ਤੇਰੇ ਹੈ ਅਗਲੇ ਨਹੀਂ ਉੱਠਦੇ, ਉਹ ਤਾਂ
ਇੱਕ ਹਜ਼ਾਰ ਪਾ ਦੇ। ਉਹ ਰੇ ਖਾਣਾ, ਉਹ ਖਾਣਾ,
ਖਾਣ
ਉਹ ਗੱਲ ਸੁਣ ਲੈ।
ਪੱਕਾ ਹੈ, ਉਹ ਕੱਚਾ ਨਹੀਂ। ਉਹਨੂੰ ਪਤਾ ਵੀ ਰਾਜੂ ਨੇ ਉਹਨੂੰ ਠੋਕਦਾ,
ਉਹਦੇ ਲਗਾ ਆਪਣਾ ਬੰਦਾ ਕਿਦੋਂ ਉਹਦਾ ਸਹੀ ਫੜਾ ਯਾਰ।
ਨਾ ਨਾ, ਉਹ ਮੇਰੇ ਮਗਰੋਂ ਗਾਲਾਂ।
ਉਹਨੂੰ ਪਤਾ ਵੀ ਰਾਜੂ ਨੇ ਉਹਨੂੰ ਲਾਤਾ ਮੁੱਲ ਸਿਰੇ ਰੱਖ ਕੇ ਐ ਨਹੀਂ ਲੈਂਦਾ ਉਹ। ਬੰਦ ਕਰ ਰਹੀ ਉੱਥੇ ਕੈਮਰਾ। ਵਾਹ ਜੀ ਵਾਹ।
ਗੱਡੀ ਆਪਣੇ ਨਾਲ।